ਕਿ ਤੁਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਵੈਸਟ ਤੋਂ ਅੱਜ ਨੋਮੀਨੇਸ਼ਨ ਫਾਈਲ ਕੀਤੀ ਗਈ ਆ। ਸਾਡੇ ਵੱਲੋਂ ਸਾਡੇ ਪਾਰਟੀ ਦੇ ਨੋਮੀਨੇਟਡ ਕੈਂਡੀਡੇਟ, ਅਧਿਕਾਰਤ ਕੈਂਡੀਡੇਟ ਮਹਿੰਦਰਪਾਲ ਭਗਤ ਜੀ ਨੇ ਅੱਜ ਮਾਨਯੋਗ ਪ੍ਰੈਜ਼ਾਈਡਿੰਗ ਅਫਸਰ ਦੇ ਸਾਹਮਣੇ ਨੋਮੀਨੇਸ਼ਨ ਫਾਈਲ ਕੀਤੀ ਆ। ਔਰ ਅੱਜ ਨੋਮੀਨੇਸ਼ਨ ਫਾਈਲ ਕਰਨ ਦੇ ਸਮੇਂ ਸਾਡੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੋਂ, ਪਵਨ ਟੀਨੂ ਜੀ, ਸਾਡੇ ਸੀਨੀਅਰ ਲੀਡਰ ਜਲੰਧਰ ਤੋਂ, ਜਿਹਨੇ ਹੁਣੇ ਹੁਣੇ ਜਿਨ੍ਹਾਂ ਨੇ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਆ, ਮੇਰੇ ਨਾਲ ਸਾਡੇ ਕੈਬਨਿਟ ਦੇ ਕਲੀਗ ਸੀਨੀਅਰ ਲੀਡਰ ਅਮਨ ਅਰੋੜਾ ਜੀ ਔਰ ਬਹੁਤ ਹੀ ਸਤਿਕਾਰਯੋਗ ਮਹਿੰਦਰਪਾਲ ਭਗਤ ਜੀ, ਜਿਨ੍ਹਾਂ ਨੇ ਅੱਜ ਨੋਮੀਨੇਸ਼ਨ ਫਾਈਲ ਕੀਤਾ ਹੈਗਾ। ਬੜੇ ਅੱਛੇ ਤਰੀਕੇ ਦੇ ਨਾਲ ਸਾਰੀ ਪ੍ਰਕਿਰਿਆ ਪੂਰੀ ਹੋਈ ਆ ਔਰ ਜੋ 2 ਸਾਲਾਂ 'ਚ ਸਰਕਾਰ ਨੇ ਪੰਜਾਬ ਦੇ ਕਿਹੜੇ-ਕਿਹੜੇ ਕੰਮ ਕੀਤੇ ਨੇਗੇ, ਉਹਨਾਂ ਨੂੰ ਲੈ ਕੇ ਅਸੀਂ ਇਲੈਕਸ਼ਨ 'ਚ ਜਾਵਾਂਗੇ, ਕਿਉਂਕਿ ਜਲੰਧਰ ਵੈਸਟ ਦੀ ਜਿਹੜੀ ਸੀਟ ਆ, ਉਹ ਇਸ ਕਰਕੇ ਖਾਲੀ ਹੋ ਗਈ ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਜਿੱਤਿਆ ਹੋਇਆ ਜਿਹੜਾ ਵਿਧਾਇਕ ਸੀਗਾ, ਉਹ ਭੱਜ ਗਿਆ ਸੀ, ਛੱਡ ਕੇ ਚਲਿਆ ਗਿਆ ਸੀਗਾ ਔਰ ਜਲੰਧਰ ਵੈਸਟ ਦੇ ਲੋਕਾਂ ਨੂੰ ਧੋਖਾ ਦੇ ਕੇ ਗਿਆ ਸੀਗਾ। ਔਰ ਉਸ ਤੋਂ ਬਾਅਦ ਵਿਧਾਨ ਸਭਾ 'ਚ ਉਹਨਾਂ ਨੇ ਆਪਣਾ ਅਸਤੀਫਾ ਸੌਂਪਿਆ ਸੀਗਾ, ਸੀਟ ਖਾਲੀ ਹੋਈ। ਅਸੀਂ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ ਮਹਿੰਦਰਪਾਲ ਭਗਤ ਜੀ ਨੂੰ ਨੋਮੀਨੇਟ ਕੀਤਾ ਗਿਆ। ਸੋ ਅਸੀਂ ਬਿਲਕੁਲ ਬੜੇ ਅੱਛੇ ਤਰੀਕੇ ਦੇ ਨਾਲ, ਬਿਲਕੁਲ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹ ਇਲੈਕਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਲੜੂਗੀ ਔਰ ਸਾਨੂੰ ਪੂਰਨ ਯਕੀਨ ਆ ਕਿ ਇੱਕ ਵੱਡੇ ਮਾਰਜਨ ਦੇ ਨਾਲ ਦੁਬਾਰਾ ਇਹ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਦੀ ਝੋਲੀ ਚ ਆਊਗੀ, ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਅਸੀਂ ਸੀਟ ਜਿਹੜੀ ਆ ਦੁਬਾਰਾ ਜਿੱਤਾਂਗੇ। ਸੋ ਮੈਂ ਹੁਣ ਸਾਡੇ ਸੀਨੀਅਰ ਲੀਡਰ ਅਮਨ ਅਰੋੜਾ ਜੀ ਨੂੰ ਬੇਨਤੀ ਕਰੂੰਗਾ ਕਿ ਚਾਰ ਸ਼ਬਦ ਤੁਹਾਡੇ ਨਾਲ।
ਤੁਸੀਂ ਅੱਜ ਇਸ ਇਵੈਂਟ ਨੂੰ ਕਵਰ ਕਰਨ ਦੇ ਲਈ ਪਹੁੰਚੇ ਹੋ, ਜਦ ਸ਼੍ਰੀ ਮਹਿੰਦਰਪਾਲ ਭਗਤ ਜੀ ਆਪਦੀ ਨੋਮੀਨੇਸ਼ਨ ਫਾਈਲ ਸਾਡੇ ਸਾਰੇ ਸਾਥੀਆਂ ਦੇ ਨਾਲ ਆਏ ਨੇ, ਤੁਹਾਡਾ ਧੰਨਵਾਦ ਹੈ। ਔਰ ਜਿਵੇਂ ਮੇਰੇ ਸਤਿਕਾਰਯੋਗ ਸਾਥੀ ਹਰਪਾਲ ਚੀਮਾ ਜੀ ਨੇ, ਖਜ਼ਾਨਾ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ ਕਿ ਪੰਜਾਬ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਣਾ ਹੈ ਔਰ ਉਹਨਾਂ ਨੂੰ ਦੇਖਦੇ ਹੋਏ ਬਹੁਤ ਵੱਡੇ ਮਾਰਜਨ ਦੇ ਉੱਪਰ ਮਹਿੰਦਰਪਾਲ ਭਗਤ ਜੀ ਦੀ ਜਿੱਤ ਹੋਏਗੀ। ਇਸ ਲਈ ਆਮ ਆਦਮੀ ਪਾਰਟੀ, ਸਮੁੱਚੀ ਆਮ ਆਦਮੀ ਪਾਰਟੀ ਉੱਪਰ ਤੋਂ ਲੈ ਕੇ ਥੱਲੇ ਤੱਕ ਹਰ ਛੋਟਾ ਵੱਡਾ ਵਰਕਰ ਬਹੁਤ ਉਤਸ਼ਾਹਿਤ ਹੈ ਔਰ ਕੌਨਫੀਡੈਂਟ ਆ ਕਿ ਜਿੱਤ ਜ਼ਰੂਰ ਆਮ ਆਦਮੀ ਪਾਰਟੀ ਦੀ ਝੋਲੀ ਪਊਗੀ। ਔਰ ਜਿਹੜੇ ਵਿਰੋਧੀ, ਚਲੋ ਵਿਰੋਧੀਆਂ ਨੇ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰ ਮੈਂ ਉਹਨਾਂ ਨੂੰ ਇੱਕ ਗੱਲ ਯਾਦ ਕਰਾ ਦਾਂ ਕਿ ਪਿਛਲੇ 5 ਸਾਲਾਂ ਦੇ ਵਿੱਚ 2017 ਤੋਂ 22 ਤੱਕ ਵੀ ਆਮ ਆਦਮੀ ਪਾਰਟੀ ਨੂੰ ਛੱਡ ਕੇ 9 ਵਿਧਾਇਕ ਗਏ ਸੀਗੇ ਤੇ ਅੱਜ ਉਹਨਾਂ 9 ਦੇ ਵਿੱਚੋਂ ਵਿਧਾਨ ਸਭਾ ਦੇ ਵਿੱਚ ਕੋਈ ਨਹੀਂ ਹੈਗਾ। ਲੋਕਾਂ ਨੇ ਉਹਨਾਂ ਨੂੰ ਦਰਕਿਨਾਰ ਕਰ ਦਿੱਤਾ ਤੇ ਉਹੀ ਕੰਮ ਹੈ ਜਿਹੜਾ ਜਲੰਧਰ ਵੈਸਟ ਦੇ ਬੜੇ ਸਿਆਣੇ ਸੁਲਝੇ ਹੋਏ ਲੋਕ, ਮੌਕਾ ਪ੍ਰਸਤ ਜਿਹੜਾ ਇੱਕ ਵਿਧਾਇਕ ਸਾਨੂੰ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਿਆ, ਪਿੱਠ 'ਚ ਛੁਰਾ ਮਾਰ ਕੇ ਗਿਆ, ਉਹਨਾਂ ਲੋਕਾਂ ਨੂੰ ਛੱਡ ਕੇ ਗਿਆ ਜਿਨ੍ਹਾਂ ਨੇ ਬਹੁਤ ਵੱਡਾ ਮੈਂਡੇਟ ਉਹਨਾਂ ਨੂੰ ਦਿੱਤਾ ਸੀਗਾ, ਤੇ ਧੋਖਾ ਦੇਣ ਵਾਲਿਆਂ ਨੂੰ ਕੋਈ ਮੂੰਹ ਨਹੀਂ ਲਾਊਗਾ। ਔਰ ਮਹਿੰਦਰਪਾਲ ਭਗਤ ਜੀ ਕਿਉਂਕਿ ਇਹਨਾਂ ਦੇ ਆਪਣੇ ਪਰਿਵਾਰ ਦੀ ਇੱਕ ਲੈਗੇਸੀ ਹੈ, ਸ਼ਰਾਫਤ ਹੈ ਔਰ ਲੋਕਾਂ ਨਾਲ ਜੁੜੇ ਹੋਏ ਨੇ, ਸੋ ਇਸ ਕਰਕੇ ਅਸੀਂ ਮੰਨ ਕੇ ਚੱਲਦੇ ਹਾਂ ਕਿ ਇੱਕ ਬਹੁਤ ਵੱਡੇ ਲੀਡ ਦੇ ਨਾਲ, ਮਾਰਜਨ ਦੇ ਨਾਲ ਸ੍ਰੀ ਮਹਿੰਦਰਪਾਲ ਭਗਤ ਜੀ ਇੱਥੋਂ ਜੇਤੂ ਹੋ ਕੇ ਨਿਕਲਣਗੇ ਔਰ ਜਲੰਧਰ ਵੈਸਟ ਦੇ ਲੋਕਾਂ ਦੀ ਨਿਸਵਾਰਥ ਸੇਵਾ ਜਿਹੜੀ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ।
ਮਹਿੰਦਰਪਾਲ ਭਗਤ ਜੀ, ਮੈਂ ਬੇਨਤੀ ਕਰੂੰਗਾ ਕਿ ਉਹ ਵੀ
ਸਭ ਤੋਂ ਪਹਿਲੇ ਮੈਂ ਆਪਣੀ ਹਾਈ ਕਮਾਂਡ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਦਿੱਲੀ ਸਰਕਾਰ, ਉਹਦੇ ਨਾਲ ਨਾਲ ਪੰਜਾਬ ਦੇ ਹਰਮਨ ਪਿਆਰੇ ਨੇਤਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਨਾਲ ਸਾਡੇ ਨੈਸ਼ਨਲ ਜਨਰਲ ਸੈਕਟਰੀ ਸੰਗਠਨ ਸ਼੍ਰੀਮਾਨ ਡਾਕਟਰ ਸੰਦੀਪ ਪਾਠਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਮੈਨੂੰ ਜਲੰਧਰ ਵੈਸਟ ਤੋਂ ਆਮ ਆਦਮੀ ਪਾਰਟੀ ਟਿਕਟ ਦੇ ਕੇ ਨਵਾਜਿਆ ਹੈ। ਔਰ ਮੈਂ ਉਹਨਾਂ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਮੈਂ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਸਾਹਿਬਾਨ, ਸਾਰੇ ਕਾਰਜਕਰਤਾ ਨੂੰ ਨਾਲ ਲੈ ਕੇ, ਲੀਡਰ ਸਾਹਿਬਾਨ ਨੂੰ ਅਸੀਂ ਜੋ ਇਲੈਕਸ਼ਨ ਤੱਕ ਆਰਾਮ ਨਹੀਂ ਕਰਾਂਗੇ ਔਰ ਭਾਰੀ ਬਹੁਮਤ ਨਾਲ ਜਿੱਤਾਂਗੇ, ਕਿਉਂਕਿ ਜਿਵੇਂ ਪਹਿਲੇ ਦੱਸਿਆ ਗਿਆ ਡਾਕਟਰ ਚੀਮਾ ਸਾਹਿਬ ਨੇ, ਉਹਦੇ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਮੈਂਬਰ ਪਾਰਲੀਮੈਂਟ ਔਰ ਸਾਡੇ ਸ੍ਰੀ ਅਮਨ ਅਰੋੜਾ ਜੀ, ਪਵਨ ਕੁਮਾਰ ਟੀਨੂ ਜੀ, ਮੈਡਮ ਸਿਆੜਾ ਜੀ, ਅਸੀਂ ਸਾਰੇ ਜਾਣਦੇ ਹਾਂ ਕਿ ਜੋ ਇਹ ਸੀਟ ਖਾਲੀ ਹੋਈ ਹੈ, ਇੱਕ ਵਿਧਾਇਕ ਦੇ ਕਾਰਨ ਉਹਨੇ ਪਹਿਲੇ ਅਸਤੀਫਾ ਦੇ ਦਿੱਤਾ ਔਰ ਬਾਅਦ ਵਿੱਚ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ 5 ਸਾਲ ਵਾਸਤੇ MLA ਬਣਾਇਆ ਸੀ, ਉਹ 2 ਸਾਲ ਵਾਸਤੇ ਵਿੱਚ ਛੱਡ ਗਿਆ। ਉਹਨਾਂ ਨੇ ਉਹਨਾਂ ਦੇ ਵੋਟਾਂ ਦੀ ਬੇਕਦਰੀ ਕੀਤੀ ਹੈ, ਉਹਨਾਂ ਨਾਲ ਵਿਸ਼ਵਾਸਘਾਤ ਕੀਤਾ ਹੈ ਔਰ ਜਨਤਾ ਨੇ ਮਨ ਬਣਾ ਲਿਆ ਹੈ ਕਿ ਇਸ ਵਾਰੀ ਐਸੇ ਇਨਸਾਨ ਨੂੰ ਉਹਨਾਂ ਨੇ ਵੋਟਾਂ ਨਾ ਪਾ ਕੇ ਜੋ ਮੌਜੂਦਾ ਸਰਕਾਰ ਹੈ, ਜੋ ਲੋਕਾਂ ਦੇ ਕੰਮ ਕਰ ਰਹੀ ਹੈ, ਜੋ ਲੋਕਾਂ ਦੇ ਕੰਮ ਕਰ ਸਕਦੀ ਹੈ, ਉਸ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਏਗੀ ਔਰ ਪਹਿਲੇ ਨਾਲੋਂ ਜ਼ਿਆਦਾ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਇਲਾਕਾ ਜਿੱਤੇਗੀ, ਜਲੰਧਰ ਵਿੱਚ ਜਿੱਤੇਗੀ, ਇਹ ਮੇਰਾ ਪੂਰਾ ਯਕੀਨ ਹੈ।
ਦੇਖੋ, ਦੇਸ਼ ਦੀ ਪਾਰਲੀਮੈਂਟ ਦੀਆਂ ਜੋ ਚੋਣਾਂ ਹੁੰਦੀਆਂ ਨੇਗੀਆਂ, ਉਹਨਾਂ 'ਚ ਵੋਟਰ ਜਿਹੜਾ ਉਹ ਆਪਣਾ ਰੁਖ ਹੋਰ ਤਰੀਕੇ ਨਾਲ ਕਰਦਾਗਾ। ਜਦੋਂ ਸਟੇਟ ਦੀ ਅਸੈਂਬਲੀ ਹੁੰਦੀ ਆ, ਉਦੋਂ ਸਟੇਟ ਦੇ ਮੁੱਦੇ ਭਾਰੂ ਰਹਿੰਦੇ ਨੇਗੇ। ਸੋ ਸਟੇਟ ਦੇ ਅੰਦਰ ਅਸੀਂ ਬਹੁਤ ਵੱਡਾ ਕੰਮ ਕੀਤਾਗਾ। ਅਸੀਂ 2 ਸਾਲਾਂ ਦੇ ਅੰਦਰ ਜਿੰਨੀਆਂ ਗਰੰਟੀਆਂ ਦਿੱਤੀਆਂ ਸੀ, 5 ਗਰੰਟੀਆਂ ਦੇ ਕੇ ਅਸੀਂ ਸੱਤਾ 'ਚ ਆਏ ਸੀ, ਉਹਨਾਂ ਦੇ ਲਗਭਗ 4 ਗਰੰਟੀਆਂ ਅਸੀਂ ਪੂਰੀਆਂ ਕੀਤੀਆਂ ਨੇਗੀਆਂ ਔਰ ਸਾਨੂੰ ਪੂਰਨ ਆਸ ਆ ਕਿ ਜਲੰਧਰ ਵੈਸਟ ਦੇ ਲੋਕ ਦੁਬਾਰਾ ਫੇਰ ਜਿਹੜੀ ਸਾਡੀ ਜਿੱਤ ਦੇ ਉੱਤੇ ਮੋਹਰ ਲਾਉਣਗੇ, ਆਮ ਆਦਮੀ ਪਾਰਟੀ ਜਿਤਾਉਣਗੇ।
ਪਿਛਲੇ ਵਿੱਚ
ਆਪਣਾ ਚੀਮਾ ਸਾਹਿਬ, ਕੱਲ ਸ਼ੀਤਲ ਅੰਗੁਰਾਲ
16%
ਦੇਖੋ, ਬਿਲਕੁਲ ਤੁਹਾਡੀ ਗੱਲ ਦਰੁਸਤ ਆ, ਪਰ ਲੇਕਿਨ ਅਸੀਂ ਇਹਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਰਿਵਿਊ ਕਰ ਰਹੇ ਨੇ, ਜਿੱਥੇ ਜਿੱਥੇ ਕਮੀ ਰਹੀ ਆ ਅਸੀਂ ਉਹ ਦੂਰ ਕਰਾਂਗੇ।
ਦੇਖੋ, ਇਹਦੇ 'ਚ
ਇਹ ਲੱਗਦਾ ਨਹੀਂ ਜਿਹੜੀ ਪੰਜਵੀਂ ਗਰੰਟੀ ਪੂਰੀ ਨਹੀਂ, ਉਹਦਾ ਖਮਿਆਜ਼ਾ ਜਿਹੜਾ ਭੁਗਤਣਾ ਪੈ ਰਿਹਾ?
ਇਹਦੀ ਰਿਵਿਊ ਦੀਆਂ ਮੀਟਿੰਗਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਲੈ ਰਹੇ ਨੇਗੇ। ਜਦੋਂ ਰਿਵਿਊ ਪੂਰਾ ਹੋ ਗਿਆ, ਉਸ ਤੋਂ ਬਾਅਦ
ਗੱਲ ਕਰੀਏ ਜਲੰਧਰ ਵੈਸਟ ਦੀ ਤੇ 43,000, 44,000 ਦੇ ਕਰੀਬ ਵੋਟ
ਇਹਦੇ 'ਚ
ਮੈਂ ਆ ਗਿਆ, ਆਨਸਰ ਮੇਰਾ ਨਾਲ ਇਹਦੇ।
ਜਿਹੜੀ ਵੋਟ ਮਿਲੀ ਹੈ, ਕਾਂਗਰਸ ਨੂੰ ਮਿਲੀ ਹੈ, ਬੀਜੇਪੀ ਨੂੰ ਮਿਲੀ ਹੈ ਤੇ ਆਪਣੀ ਪਾਰਟੀ ਨੂੰ 18 ਤੋਂ 19,000 ਦੇ ਕਰੀਬ ਵੋਟ ਮਿਲੀ ਹੈ। ਇੰਨਾ ਗੈਪ ਕਿੱਥਾਂ ਆਪਾਂ ਕਰਾਂਗੇ ਵਿਧਾਨ ਸਭਾ ਦੇ?
ਬਿਲਕੁਲ, ਇਹ ਸਾਰਾ ਗੈਪ ਪੂਰਾ ਕਰਾਂਗੇ, ਤੁਸੀਂ ਦੇਖਿਓ, ਕਿਉਂਕਿ ਇਹ ਵਿਧਾਇਕ ਨੇ ਅਸਤੀਫਾ ਦਿੱਤਾ ਗਿਆ, ਉਸ ਵਿਧਾਇਕ ਨੇ ਧੋਖਾ ਕੀਤਾ ਗਿਆ ਜਲੰਧਰ ਵੈਸਟ ਦੇ ਲੋਕਾਂ ਨਾਲ। ਇਹ ਜਿਮਨੀ ਚੋਣ ਸਿਰਫ ਇੱਕ ਅਸੈਂਬਲੀ ਦੀ ਹੋ ਰਹੀ ਆ, ਸੋ ਇਸ ਕਰਕੇ ਜਿਹਨੂੰ ਧੋਖਾ ਕੀਤਾ, ਧੋਖੇਬਾਜ਼ਾਂ ਨੂੰ ਲੋਕ ਕਦੇ ਮਾਫ ਨਹੀਂ ਕਰਨਗੇ ਔਰ ਮੈਂ ਸਮਝਦਾ ਸਾਡੀ ਜਿੱਤ
ਚੀਮਾ ਸਾਹਿਬ, ਕੱਲ ਸ਼ੀਤਲ ਅੰਗੁਰਾਲ ਵੱਲੋਂ ਕਿਹਾ ਗਿਆ ਕਿ 43,000 ਨੌਕਰੀਆਂ ਮਿਲੀਆਂ, ਪਰ ਕਹਿੰਦਾ ਵੈਸਟ ਹਲਕੇ ਦੇ ਵਿੱਚ ਦੱਸੋ ਕਿੰਨੀਆਂ ਨੌਕਰੀਆਂ ਦਿੱਤੀਆਂ, ਇੱਕ ਵੀ ਨੌਕਰੀ ਨਹੀਂ ਮਿਲੀ।
ਚਲੋ, ਧੰਨਵਾਦ।
ਤੇ ਪੰਜਾਬ ਸਰਕਾਰ ਕਹਿੰਦੀ 43,000 ਨੌਕਰੀਆਂ ਅਸੀਂ ਦਿੱਤੀਆਂ ਵਾ, ਜਦ ਕਿ ਮੇਰੇ ਹਿੱਸੇ ਕਹਿੰਦਾ ਵਾ ਕਿ 3600 ਨੌਕਰੀ ਮਿਲ ਸਕਦੀ ਹੈ ਤੇ ਸਾਡੇ ਵੈਸਟ ਹਲਕੇ ਵਿੱਚ ਇੱਕ ਵੀ ਨੌਕਰੀ ਨਹੀਂ ਮਿਲੀ।
ਦੇਖੋ, ਝੂਠ ਦੀ ਕੋਈ ਹੱਦ ਹੁੰਦੀ ਆ। ਜਿਹੜਾ ਬੰਦਾ ਝੂਠ ਬੋਲਣ ਦਾ ਆਦੀ ਹੋਵੇ, ਉਹਦਾ ਜਵਾਬ ਦੇਣ ਦਾ ਲੋੜ ਨਹੀਂ ਹੁੰਦੀ।
ਬਹੁਤ ਅੱਛਾ,
ਠੀਕ ਹੈ, ਮੈਂ ਇਹਦੇ ਵਿੱਚ ਇੱਕ ਗੱਲ ਦੀ ਤਾਇਦ ਜ਼ਰੂਰ, ਮੇਰੀ ਗੱਲ ਸੁਣ ਲਓ ਇੱਕ ਮਿੰਟ।
ਚੀਮਾ ਸਾਹਿਬ, ਚੀਮਾ ਸਾਹਿਬ, ਇੱਕ ਚੀਮਾ ਸਾਹਿਬ, ਜਦੋਂ
ਮੈਂ ਇਹਦੇ ਵਿੱਚ ਇੱਕ ਗੱਲ ਦੀ ਜੋ ਚੀਮਾ ਸਾਹਿਬ ਨੇ ਤੁਹਾਡੇ ਸਵਾਲ ਨੇ ਜਿਹੜੇ, ਉਹ ਵੀ ਆਪਦੀ ਜਗ੍ਹਾ ਵਾਜਬ ਹੋ ਸਕਦੇ ਨੇ ਕਿ ਜੋ ਪਾਰਲੀਮੈਂਟ ਦੇ ਵਿੱਚ ਰਿਜ਼ਲਟ ਰਿਹਾ, ਉਹਨੂੰ ਤੁਸੀਂ ਇਹਦੇ ਨਾਲ ਕਿਵੇਂ ਕਿਵੇਂ ਕੋਆਰਡੀਨੇਟ ਕਰੋਗੇ। ਪਰ ਮੈਂ ਚੀਮਾ ਸਾਹਿਬ ਦੀ ਗੱਲ ਨੂੰ ਇਸ ਤਰੀਕੇ ਨਾਲ ਤਾਇਦ ਕਰਦਾ ਕਿ ਜੋ ਪਾਰਲੀਮੈਂਟ ਇਲੈਕਸ਼ਨ ਹੁੰਦੀ ਹੈ, ਉਹ ਦੇਸ਼ ਦੇ ਲਈ ਇਲੈਕਸ਼ਨ ਹੁੰਦੀ ਹੈ। ਦੇਸ਼ ਦੇ ਏਜੰਡਾ ਔਰ ਜਿਹੜੀਆਂ ਮੁੱਦੇ ਹੁੰਦੇ ਨੇ, ਉਹ ਅਲੱਗ ਹੁੰਦੇ ਨੇ। ਜੋ ਸਟੇਟ ਦਾ ਮਸਲਾ ਹੈ, ਹੁਣ ਇਸ ਚੀਜ਼ ਨੂੰ ਮੈਂ ਜਾਂ ਚੀਮਾ ਸਾਹਿਬ ਜਾਂ ਚੱਬੇਵਾਲ ਸਾਹਿਬ ਨਹੀਂ ਜਾਂ ਜਲੰਧਰ ਵੈਸਟ ਦੇ ਲੋਕ ਨਹੀਂ, ਖੁਦ ਸ਼ੀਤਲ ਅੰਗੁਰਾਲ ਜੀ ਆਪ ਉਹ ਇਹ ਮਹਿਸੂਸ ਕਰ ਚੁੱਕੇ ਸੀ, ਕਿਉਂਕਿ ਜਦੋਂ ਉਹਨਾਂ ਨੇ ਰਿਜ਼ਾਈਨ ਕੀਤਾ ਤੇ ਰਿਜ਼ਾਈਨ ਕਰਨ ਤੋਂ 1.5 ਮਹੀਨੇ ਬਾਅਦ, 2 ਮਹੀਨੇ ਬਾਅਦ ਉਹਨਾਂ ਨੇ ਰੈਜ਼ਿਗਨੇਸ਼ਨ ਆਪਦਾ ਵਾਪਸ ਲਿਆ, ਕਿਉਂਕਿ ਉਹ 2 ਮਹੀਨੇ ਬੀਜੇਪੀ ਦੇ ਨਾਲ ਫਿਰ ਕੇ ਇਹ ਭਾਂਪ ਚੁੱਕੇ ਸੀਗੇ, ਇਹ ਅਹਿਸਾਸ ਕਰ ਚੁੱਕੇ ਸੀਗੇ ਕਿ ਜੇ ਮੇਰੇ ਹਲਕੇ ਦੇ ਵਿੱਚ, ਵੈਸਟ ਦੇ ਵਿੱਚ ਬਾਈ ਇਲੈਕਸ਼ਨ ਹੋਊਗੀ ਤਾਂ ਮੇਰੇ ਕੋਲ ਜਿੱਤਿਆ ਨਹੀਂ ਜਾਣਾ। ਇਸੇ ਕਰਕੇ ਉਹਨਾਂ ਨੇ ਆਪਦਾ ਅਸਤੀਫਾ ਜਿਹੜਾ ਉਹ ਵਾਪਸ ਲਿਆ। ਸੋ ਮੇਰੇ ਕਹਿਣ ਦਾ ਮਤਲਬ ਹੈ, what I mean to say is ਕਿ ਪਾਰਲੀਮੈਂਟ ਦੀ ਇਲੈਕਸ਼ਨ ਹੈ ਜਿਹੜੀ, ਉਹ ਅਲੱਗ ਮੁੱਦਿਆਂ ਤੇ ਹੁੰਦੀ ਹੈ।
ਬਿਲਕੁਲ ਠੀਕ,
ਜਦੋਂ ਸਟੇਟ ਦੀ ਇਲੈਕਸ਼ਨ ਹੋਣੀ ਹੈ, ਅੱਜ ਤਕਰੀਬਨ 2.5 ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਉਹ ਸਰਕਾਰ ਦਾ ਪਿਆ ਹੈ ਔਰ ਲੋਕਾਂ ਨੂੰ ਪਤਾ ਹੈ ਕਿ ਜੇ ਜਲੰਧਰ ਵੈਸਟ ਦੇ ਜਿੰਨੇ ਬਕਾਇਆ ਕੰਮ ਨੇ ਜੋ ਕਰ ਸਕਦੇ ਨੇ ਤਾਂ ਪੰਜਾਬ ਸਰਕਾਰ ਹੀ ਕਰ ਸਕਦੀ ਹੈ, ਆਮ ਆਦਮੀ ਪਾਰਟੀ ਕਰ ਸਕਦੀ ਹੈ। ਇਸੇ ਗੱਲ ਨੂੰ ਸੋਚਦੇ ਹੋਏ ਸ਼ੀਤਲ ਅੰਗੁਰਾਲ ਜੀ ਨੇ ਰੈਜ਼ਿਗਨੇਸ਼ਨ ਦੇਣ ਤੋਂ 1.5 ਮਹੀਨੇ ਬਾਅਦ ਉਹ ਵਾਪਸ ਲਿਆ।
ਸਟ੍ਰਾਈਕ
ਚੀਮਾ
ਅੱਛਾ ਅਰੋੜਾ ਸਾਹਿਬ,
ਸਟ੍ਰਾਈਕ ਕੀਤੀ
ਸਾਹਿਬ, ਚੀਮਾ ਸਾਹਿਬ, ਇੱਕ ਸਵਾਲ
ਇੱਕ
ਸੀ, not ਗਿਆ।
ਆ।
ਸਵਾਲ ਦਾ ਜਵਾਬ ਦੇ ਦਿਓ।
ਚੀਮਾ ਸਾਹਿਬ, ਜਦੋਂ ਵੈਸਟ ਹਲਕੇ ਦੀ ਆਪ ਗੱਲ ਕਰਦੇ ਆ।
ਮੈਂ ਆਪ ਦੇ ਖੇਮੇ ਦੇ ਵਿੱਚ ਖੁਸ਼ੀ ਆਈ ਸੀਗੀ, ਰਿਹਾਈ ਹੋਣ ਲੱਗੀ ਸੀ, ਜ਼ਮਾਨਤ ਮਿਲ ਗਈ, ਪਰ ਐਨ ਮੌਕੇ ਤੇ ਈਡੀ ਨੇ ਫਿਰ ਅੜਿੱਕਾ ਖੜਾ ਕਰ ਦਿੱਤਾ।
ਦੇਖੋ, ਇਸ ਤਰ੍ਹਾਂ ਹੈ ਕਿ ਈਡੀ ਦਾ ਕੰਮ ਤਾਂ ਜਿਵੇਂ ਪਿੰਜਰੇ ਦਾ ਤੋਤਾ ਹੁੰਦਾ ਹੈ ਕੇਂਦਰ ਸਰਕਾਰ ਦਾ, ਉਵੇਂ ਬਣ ਕੇ ਚੱਲਦੇ ਨੇ ਇਹ। ਹੈਰਾਨੀ ਔਰ ਪਰੇਸ਼ਾਨੀ ਦੀ ਗੱਲ ਦੇਸ਼ ਦੀ ਡੈਮੋਕ੍ਰੈਟਿਕ ਸਿਸਟਮ ਦੇ ਔਰ ਸਾਰੀਆਂ ਇੰਸਟੀਟਿਊਸ਼ਨਸ ਤੇ ਇਹ ਹੈ, ਅਸੀਂ ਨਿਆਂਪਾਲਿਕਾ ਦਾ ਬੇਹੱਦ ਸਤਿਕਾਰ ਕਰਦੇ ਹਾਂ, ਪਰ ਸਵਾਲ ਇਹ ਹੈ ਕਿ ਹਜੇ ਤੱਕ ਵੀ, ਜਦੋਂ ਤੱਕ ਅਸੀਂ ਬੋਲ ਰਹੇ ਹਾਂ, ਤੁਹਾਨੂੰ ਨਾਲ ਇੰਟਰੈਕਟ ਕਰ ਰਹੇ ਹਾਂ, ਹਜੇ ਤੱਕ ਲੋਅਰ ਕੋਰਟ ਦੇ ਜਿਹੜੇ ਬੇਲ ਦੇ ਆਰਡਰ ਨੇ, ਉਹ ਈਡੀ ਨੂੰ ਜਾਂ ਸਾਨੂੰ ਹਜੇ ਤੱਕ ਮਿਲੇ ਨਹੀਂ ਹੈਗੇ। ਤੇ ਈਡੀ ਦੇ ਕਿੰਨੇ ਦੇਖੋ ਤੁਸੀਂ ਅੱਗ ਲੱਗੀ ਹੋਈ ਸੀ ਕੱਪੜਿਆਂ ਨੂੰ ਕਿ ਉਹਨਾਂ ਨੇ ਆਰਡਰ ਮਿਲਣ ਤੋਂ ਪਹਿਲਾਂ ਹੀ ਹਾਈ ਕੋਰਟ ਦੇ ਵਿੱਚ ਉਹਨਾਂ ਆਰਡਰਾਂ ਦੇ ਅਗੇਂਸਟ ਅਪੀਲ ਕਰ ਦਿੱਤੀ। ਹਾਈ ਕੋਰਟ ਨੇ ਵੀ ਜਿਹੜਾ ਕਿਹਾ ਹੈ, ਅਜੇ ਤੱਕ ਉਹ ਇੰਟਰਿਮ ਆਰਡਰ ਇੰਨਾ ਕਿ ਜਦੋਂ ਤੱਕ ਹਾਈ ਕੋਰਟ ਉਹਦੀ ਸੁਣਵਾਈ ਨਹੀਂ ਕਰ ਲੈਂਦੀ ਹੈਗੀ, ਉਦੋਂ ਤੱਕ ਰਿਹਾ ਨਾ ਕੀਤਾ ਜਾਵੇ। ਅਸੀਂ ਪਰਮਾਤਮਾ ਦੇ ਉੱਪਰ, ਅਰਵਿੰਦ ਕੇਜਰੀਵਾਲ ਜੀ ਦੀ ਸੱਚਾਈ ਔਰ ਇਮਾਨਦਾਰੀ ਦੇ ਉੱਪਰ ਔਰ ਦੇਸ਼ ਦੇ ਜੁਡੀਸ਼ੀਅਲ ਸਿਸਟਮ ਦੇ ਉੱਪਰ, ਜੁਡੀਸ਼ੀਅਲ ਪ੍ਰਣਾਲੀ ਦੇ ਉੱਪਰ 100% ਉਹਦੇ ਉੱਪਰ ਵਿਸ਼ਵਾਸ ਨਾਲ ਇਹ ਮੰਨ ਕੇ ਚੱਲਦੇ ਹਾਂ ਕਿ ਅੱਜ ਸ਼ਾਮ ਤੱਕ, ਜਦੋਂ ਵੀ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ, ਉਹ ਕੋਰਟ ਦੀ ਮਰਜ਼ੀ ਹੈ, 100% ਅਰਵਿੰਦ ਕੇਜਰੀਵਾਲ ਜੀ ਦੀ ਬੇਲ ਹੈ ਜਿਹੜੀ ਉਹ ਹੋਊਗੀ। ਅਰਵਿੰਦ ਕੇਜਰੀਵਾਲ ਜੀ ਬਾਹਰ ਆਉਣਗੇ ਔਰ ਦੇਸ਼ ਦੇ 130 ਕਰੋੜ ਲੋਕਾਂ ਦੀ ਲੜਾਈ ਲੜਨਗੇ।
ਬਹੁਤ।